Ding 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 ring ding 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 ding.
ਚਲੋ ਜੀ, ਆਹ ਤਾਂ ਤੁਸੀਂ ਬਹੁਤ ਵਧੀਆ ਕੰਮ ਕੀਤਾ ਜਿਹੜਾ ਮੈਨੂੰ ਬੈਟਰੀ ਵਾਲੀ ਚਾਰਜਿੰਗ ਵਾਲੀ ਸਕੂਟਰੀ ਲਿਆਤੀ। ਮੈਂ ਤਾਂ ਤੇਲ ਪਵਾਉਂਦੀ ਪਵਾਉਂਦੀ ਥੱਕ ਜਾਂਦੀ ਸੀ। ਉਹ ਤੈਨੂੰ ਭਾਗਵਾਨੇ ਮੈਂ ਕਦੋਂ ਦਾ ਤਾਂ ਕਹਿੰਦਾ ਸੀ ਵੀ ਐਤਕੀ ਲੋਹੜੀ ਤੇ ਤੈਨੂੰ ਵਧੀਆ ਜਿਹੀ ਗਿਫਟ ਦਊਂ ਇੱਕ, ਦੇਖ ਫੇਰ ਗਿਫਟ ਮੇਰੀ। ਹੋਰ ਜੀ, ਹੁਣ ਇਹਦਾ ਤਾਂ ਭੋਰਾ ਨਹੀਂ ਪਤਾ ਲੱਗਦਾ ਮੈਨੂੰ, ਇਹਦਾ ਤਾਂ ਬਾਹਲਾ ਸੌਖਾ, ਨਾ ਖੜਕਾ ਕਰਦੀ ਆ ਨਾ ਦੜਕਾ। ਮੈਂ ਤਾਂ ਪਹਿਲਾਂ ਪੰਪਾਂ ਤੇ ਹੀ ਫਿਰੀ ਜਾਂਦੀ ਹੁੰਦੀ ਸੀ, ਨਾ ਤੇਲ ਮਿਲੇ ਪੈਟਰੋਲ ਪੰਪਾਂ ਤੇ, ਇੱਕ ਤਾਂ ਹੜਤਾਲ ਬਾਹਲੀ ਹੁੰਦੀ ਆ ਭਾਈ। ਲੈ ਗੱਲ ਸੁਣ ਲੈ ਭਾਗਵਾਨੇ ਮੇਰੀ, ਜਿੱਧਰ ਨੂੰ ਮਰਜ਼ੀ ਗੇੜੇ ਦੇਈ ਜਾਈਂ, ਜਿੰਨੇ ਮਰਜ਼ੀ ਗੇੜੇ ਦੇਈ ਜਾਈਂ ਚਾਰਜ ਕਰਕੇ, ਪਰ ਇੱਕ ਗੱਲ ਸੁਣ ਲੈ ਮੇਰੀ, ਛਿੰਮੋ ਦੇ ਦਰਾਂ ਮੂਹਰ ਦੀ ਨਹੀਂ ਜਾਣਾ ਤੈਨੇ। ਨਾ ਜੀ, ਉਹ ਕਾਹਤੋਂ? ਉਹ ਗੱਲ ਸੁਣ ਮੇਰੀ ਭਾਗਵਾਨੇ, ਸਕੂਟਰੀ ਹੈਗੀ ਆ ਜੀਤੇ ਦੀ, ਛਿੰਮੋ ਨੇ ਮੈਨੂੰ ਚੋਰੀਓਂ ਵੇਚੀ ਆ। ਉਹ ਕਹਿੰਦੀ ਜਿੱਧਰ ਮਰਜ਼ੀ ਫਿਰੀ ਜਾਇਓ, ਸਾਡੇ ਦਰਾਂ ਮੂਹਰ ਦੀ ਨਾ ਇਹਨੂੰ ਲੈ ਕੇ ਜਾਇਓ।
Subscribe now and press the bell icon. Never miss an update.